ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਰਾਜੀ ਖੁਸ਼ੀ ਬਖਸ਼ੇ। ਤੇ ਇੱਥੇ ਤੁਸੀਂ ਦੇਖ ਰਹੇ ਹੋ ਜੀ, ਰਾਤ ਹਨੇਰੀ ਬਹੁਤ ਜ਼ਿਆਦਾ ਸੀ, ਇੰਨਾ ਝੱਖੜ ਸੀ ਨਾ, ਬੁਰਾ ਹਾਲ ਤੁਸੀਂ ਦੇਖ ਹੀ ਰਹੇ ਹੋ। ਕੁਛ ਵੀ ਨਹੀਂ ਦਿਖਦਾ ਸੀ, ਕੁਛ ਵੀ। ਤੇ ਇੱਥੇ ਹੈ ਨਾ ਮਿੱਟੀ ਮਿੱਟੀ ਹੋਈ ਪਈ ਸੀ, ਤੁਸੀਂ ਦੇਖ ਹੀ ਰਹੇ ਹੋ। ਤੇ ਮੈਂ ਤਾਂ ਹਜੇ ਆਟਾ ਗੁੰਨ ਕੇ ਰੋਟੀ ਲਾਉਣੀ ਸੀ ਤੇ ਮੈਂ ਮਸਾਂ ਹੀ ਹੈ ਨਾ ਇੱਥੋਂ ਸਾਫ਼ ਕੀਤਾ, ਇੰਨਾ ਬੁਰਾ ਹਾਲ। ਤੇ ਇੱਥੇ ਫਰਿੱਜ 'ਤੇ ਵੀ ਕਾਲਸ ਹੀ ਕਾਲਸ ਤੇ ਆਹ ਦੂਸਰਾ ਮਿੱਟੀ। ਤੇ ਇੱਥੇ ਫਿਰ ਮੀਂਹ ਪੈਣ ਲੱਗ ਗਿਆ ਸੀ, ਫਿਰ ਥੋੜ੍ਹਾ ਜਿਹਾ ਰੇਤਾ ਦਬਿਆ ਸੀ, ਨਹੀਂ ਤਾਂ ਇੰਨਾ ਬੁਰਾ ਹਾਲ ਸੀ। ਫਿਰ ਮੈਂ ਪਹਿਲਾਂ ਤਾਂ ਸਲਫ ਵਗੈਰਾ ਸਾਫ਼ ਕੀਤੀ, ਫਿਰ ਮੈਂ ਜਾ ਕੇ ਹੈ ਨਾ ਆਟਾ ਗੁੰਨਿਆ। ਪਹਿਲਾਂ ਮੈਂ ਸੁੱਕਾ ਕੱਪੜੇ ਨਾਲ ਕੱਢਿਆ ਰੇਤਾ, ਫਿਰ ਮੈਂ ਗਿੱਲੇ ਕੱਪੜੇ ਨਾਲ, ਫਿਰ ਮੈਂ ਆਟਾ ਗੁੰਨ ਕੇ ਰੋਟੀ ਲਾਈ। ਤੇ ਸਾਨੂੰ ਦਸ ਗਿਆਰਾਂ ਵੱਜ ਗਏ ਸੀ। ਤੇ ਇੱਥੇ ਹੈ ਨਾ ਮੈਂ ਸੁਬਾਹ ਦਾ ਟਾਈਮ ਹੋ ਗਿਆ ਤੇ ਇੱਥੇ ਮੈਂ ਸਾਰਾ ਤੁਹਾਨੂੰ ਦਿਖਾਈ ਜਾਂਦੀ ਵੀ ਕਿੰਨਾ ਹੈ ਨਾ ਰੇਤਾ ਅਤੇ ਕਾਲਸ ਜੰਮੀ ਹੋਈ ਹੈ, ਇਕੱਠੀ ਹੋਈ ਪਈ ਸੀ। ਤੇ ਆਹ ਕਮਰੇ ਦੇ ਵਿੱਚ ਸੀ, ਇੱਥੇ ਰਸੋਈ ਦੇ ਵਿੱਚ ਕਾਲਸ ਤੇ ਰੇਤਾ, ਇੰਨਾ ਜ਼ਿਆਦਾ ਬੁਰਾ ਹਾਲ ਸੀ ਨਾ, ਬਸ ਐਂ ਪਤਾ ਹੀ ਨਹੀਂ ਲੱਗਦਾ ਸੀ ਵੀ ਕਿੱਥੋਂ ਆਪਾਂ ਕੰਮ ਸ਼ੁਰੂ ਕਰੀਏ, ਕਿੱਥੇ ਖਤਮ ਕਰੀਏ। ਤੇ ਦੇਖ ਕੇ ਐਂ ਬਸ ਹੈ ਨਾ ਹੋਰ ਹੀ ਹੁੰਦਾ ਸੀ ਮਨ ਨੂੰ। ਤੇ ਬਸ ਜਾਣੀ ਕਿ ਕਰਨਾ ਤਾਂ ਹੈਗਾ ਹੀ ਹੈ ਜੀ ਕੰਮ, ਤੁਹਾਨੂੰ ਪਤਾ ਹੀ ਹੈ ਹੈ ਨਾ, ਕੀਤੇ ਬਿਨਾਂ ਕਿੱਥੇ ਸਰਦਾ, ਕਿਉਂਕਿ ਆਪਾਂ ਰਹਿਣਾ ਹੈ ਨਾ ਜਿੱਥੇ ਤੇ ਉੱਥੇ ਸਾਫ਼ ਸਫਾਈ ਤਾਂ ਜ਼ਰੂਰੀ ਹੈ। ਤੇ ਬਸ ਹੈ ਨਾ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇੱਥੇ ਸੀ, ਇੱਥੇ ਮੈਂ ਤੇ ਮੈਂ ਸੁਨੇਹਾ ਉੱਠੇ ਸੀ, ਚਾਹ ਪਾਣੀ ਪੀ ਲਿਆ ਸੀ। ਸੁਨੇਹਾ ਤਾਂ ਚਾਹ ਪੀਂਦੀ ਨਹੀਂ, ਸੁਬਾਹ ਪਾਣੀ ਪੀਂਦੀ ਇਕੱਲਾ। ਤੇ ਬਸ ਹੈ ਨਾ ਇਹਦੇ ਡੈਡੀ ਤੇ ਰਿਸ਼ੂ ਸੁੱਤੇ ਪਏ ਸੀ। ਤੇ ਬਸ ਫਿਰ ਮੈਂ ਵਿਹੜੇ 'ਚ ਤੁਹਾਨੂੰ ਦਿਖਾਉਂਦੀ ਹਾਂ ਇੱਧਰ ਹੈ ਨਾ ਕੰਧੋਲੀ ਬੰਨੀ ਵੀ, ਬੋਤਲਾਂ ਵੀ ਉੱਡ ਗਈਆਂ ਸੀ ਤੇ ਇੰਨਾ ਬੁਰਾ ਹਾਲ ਹੋ ਗਿਆ ਸੀ ਦੇਖੋ। ਤੇ ਵੀਡੀਓ ਦੇ ਵਿੱਚ ਤਾਂ ਜੀ ਥੋੜ੍ਹਾ ਜਿਹਾ ਲੱਗਦਾ ਆਪਾਂ ਨੂੰ, ਰੀਅਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਐਂ ਲੱਗਦਾ ਬਸ ਕਿੰਨਾ ਗੰਦਾ ਲੱਗਦਾ। ਵੀਡੀਓ 'ਚ ਤਾਂ ਐਂ ਹੈ ਨਾ ਥੋੜ੍ਹੀ ਨਜ਼ਰ ਆਉਂਦੀ ਆਪਾਂ ਨੂੰ। ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਗਾਂਹ ਜਾ ਕੇ। ਤੇ ਇੱਥੇ ਹੈ ਨਾ ਤੁਹਾਨੂੰ ਦਿਖਾਉਂਦੀ ਹਾਂ ਬਾਥਰੂਮਾਂ ਕੋਲ ਕਿੰਨਾ, ਦੇਖੋ ਜੀ ਕਿੰਨਾ ਪੱਤੇ ਤੇ ਤੂੜੀ ਇਕੱਠੀ ਹੋਈ, ਇੰਨਾ ਜ਼ਿਆਦਾ ਨਾ ਬੋਤਲਾਂ ਵੀ ਆ ਗਈਆਂ ਸੀ ਉੱਡ ਕੇ ਉੱਧਰੋਂ ਬੋਰੀ ਦੇ ਵਿੱਚੋਂ, ਚੁੱਲ੍ਹੇ ਚੁੰਕੇ ਕੋਲੋਂ। ਤੇ ਇੱਥੇ ਹੈ ਨਾ ਪੱਤੇ ਹੀ ਪੱਤੇ, ਕਿਉਂਕਿ ਸਾਡੇ ਦਰਖਤ ਬਹੁਤ ਲੱਗੇ ਤਾਂ ਕਰਕੇ ਪੱਤੇ ਬਹੁਤ ਜ਼ਿਆਦਾ ਸੀ, ਤੂੜੀ ਆ ਗਈ ਸੀ ਬਾਥਰੂਮਾਂ ਦੇ ਅੰਦਰ ਤੱਕ ਤੂੜੀ ਜਾ ਵੜੀ ਸੀ। ਤੁਹਾਨੂੰ ਮੈਂ ਦਿਖਾਉਂਦੀ ਹਾਂ ਕੋਲੇ ਜਾ ਕੇ ਵੀ ਕਿੰਨਾ ਕੁ ਹੈ ਨਾ ਇਕੱਠਾ ਹੋਇਆ ਪਿਆ ਸੀ। ਤੇ ਇੱਥੇ ਦੇਖੋ ਜੀ ਪਾਣੀ ਵੀ ਰਾਤ ਨੂੰ ਜਦੋਂ ਮੀਂਹ ਦਾ ਹੈ ਨਾ ਮੀਂਹ ਹੁੰਦਾ ਸੀ ਤੇ ਰਾਤ ਨੂੰ ਪਾਣੀ ਵੀ ਨਹੀਂ ਲੰਘਿਆ ਇੱਥੋਂ ਜਾਲੀ 'ਚ, ਕਿਉਂਕਿ ਸਾਰੀ ਤੂੜੀ ਅੜ ਗਈ ਸੀ। ਫਿਰ ਮੈਂ ਬੋਕਰ ਨਾਲ ਕੱਢ ਕੇ ਗਈ। ਤੇ ਇੱਥੇ ਬਾਥਰੂਮ 'ਚ ਦੇਖ ਲਓ ਜੀ ਕਿੰਨਾ ਬੁਰਾ ਹਾਲ ਆ, ਕੱਪੜਿਆਂ ਦੇ ਉੱਪਰ ਵੀ ਰੇਤਾ ਹੀ ਰੇਤਾ ਜਿਹੜੇ ਟੰਗੇ ਪਏ ਸੀ। ਤੇ ਇਹਦੇ 'ਤੇ ਮਸ਼ੀਨ ਦੇ ਉੱਪਰ ਵੀ ਰੇਤਾ ਰੇਤਾ। ਤੇ ਇੱਥੇ ਦੇਖੋ ਜੀ ਕਿੰਨਾ ਰੇਤਾ ਚੜ੍ਹਿਆ ਹੋਇਆ ਸੀ ਕੱਪੜਿਆਂ ਨੂੰ, ਤੇ ਮਸ਼ੀਨ ਦੇ ਉੱਤੇ ਵੀ ਰੇਤਾ ਹੀ ਰੇਤਾ ਸੀ, ਬਹੁਤ ਜ਼ਿਆਦਾ ਰੇਤਾ ਸੀ। ਤੇ ਇੱਧਰ ਹੈ ਨਾ ਮੇਰੀ ਬੇਟੀ ਹੈ ਨਾ ਕਰ ਰਹੀ ਸੀ ਸੁਨੇਹਾ ਸਾਫ਼ ਸਫਾਈ, ਡਸਟਿੰਗ। ਮੈਂ ਕਿਹਾ ਤੂੰ ਡਸਟਿੰਗ ਵਗੈਰਾ ਕਰ ਦੇ ਅਤੇ ਵੀ ਮੈਂ ਝਾੜੂ ਆਪੇ ਲਾ ਲੂੰਗੀ। ਕਹਿੰਦੀ ਠੀਕ ਹੈ। ਫਿਰ ਮੈਨੇ ਰਸੋਈ ਸਾਫ਼ ਕਰਦੀ ਸੀ, ਇੱਧਰ ਪੇਟੀਆਂ ਵਾਲੇ ਰੂਮ ਦੇ ਵਿੱਚ ਲੱਗੀ ਹੋਈ ਸੀ। ਅਤੇ ਬਸ ਹੈ ਨਾ ਫਿਰ ਹੌਲੀ ਹੌਲੀ ਯਾਨੀ ਕਿ ਅਸੀਂ ਕਰ ਲਿਆ ਰਲ ਮਿਲ ਕੇ ਸਾਰਿਆਂ ਨੇ, ਅਤੇ ਕਰਨਾ ਤਾਂ ਹੈਗਾ ਹੀ ਸੀ ਜੀ। ਅਤੇ ਬਸ ਮੈਂ ਇੱਧਰ ਹੈ ਨਾ ਰਸੋਈ ਦੇ ਵਿੱਚ ਆ ਗਈ ਸੀ, ਇੱਧਰ ਮੈਂ ਰੈਕ ਵਗੈਰਾ ਸਾਫ਼ ਕਰਦੀ ਸੀ ਸਾਰੇ, ਅਤੇ ਢੱਕਣ ਦੇ ਉੱਪਰ ਹੈ ਨਾ ਗੰਦ ਪੈ ਰਿਹਾ ਸੀ, ਇਹ ਸਾਫ਼ ਕਰਦੀ ਸੀ। ਮੈਂ ਕਿਹਾ ਚੱਲ ਸਾਫ਼ ਕਰਦਾ। ਅਤੇ ਇੱਥੇ ਫਿਰ ਮੈਂ ਹੈ ਨਾ ਅਤੇ ਇੱਥੇ ਮੈਂ ਹੈ ਨਾ ਵੀ ਆਹ ਰਸੋਈ ਦਾ ਜਿਹੜਾ ਰੈਕ ਸੀ, ਇਹਦਾ ਕੱਪੜਾ ਚੱਕ ਕੇ ਮੈਂ ਸਾਫ਼ ਸਫਾਈ ਕਰਦੀ ਸੀ, ਅਤੇ ਬਹੁਤ ਜ਼ਿਆਦਾ ਮਿੱਟੀ 'ਚ ਧੂੜ। ਫਿਰ ਮੈਂ ਇੱਥੇ ਕੀੜੀਆਂ ਦੇਖੀਆਂ, ਕੀੜੀਆਂ ਬਹੁਤ ਜ਼ਿਆਦਾ ਸੀ ਹੈ ਨਾ। ਫਿਰ ਮੈਂ ਕਿਹਾ ਚੱਲ ਲਛਮਣ ਰੇਖਾ ਖਿੱਚ ਹੀ ਦਿੰਦੀ ਹਾਂ ਇੱਥੇ। ਫਿਰ ਮੈਂ ਸਾਰੇ ਲਛਮਣ ਰੇਖਾ ਖਿੱਚਣ ਲੱਗ ਗਈ ਸੀ। ਮੈਂ ਕਿਹਾ ਚੱਲ ਇੱਧਰੋਂ ਲਾ ਦਾਂ ਅਤੇ ਕੀੜੀਆਂ ਨਾ ਆਉਣਗੀਆਂ ਹੈ ਨਾ, ਕਿਉਂਕਿ ਇਹਦੇ ਵਿੱਚ ਰੈਕ ਦੇ ਵਿੱਚ ਡੱਬੇ ਪਏ ਸੀ, ਕੋਈ ਘਿਓ ਵਾਲਾ, ਕੋਈ ਖੰਡ ਵਾਲਾ, ਮੈਂ ਕਿਹਾ ਵਿੱਚ ਨਾ ਚੜ੍ਹ ਜਾਣ। ਫਿਰ ਬਸ ਮੈਂ ਲਛਮਣ ਰੇਖਾ ਖਿੱਚ ਕੇ ਹੈ ਨਾ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ, ਫਿਰ ਇਹਦੇ ਉੱਤੇ ਆਪਾਂ ਵਿਛਾ ਦਾਂਗੇ ਕੱਪੜਾ। ਅਤੇ ਕੱਪੜਾ ਵਿਛਾ ਕੇ ਫਿਰ ਇਹਦੇ ਉੱਤੇ ਆਪਾਂ ਹੈ ਨਾ ਸਾਰੇ ਕੰਟੇਨਰ ਵਗੈਰਾ ਰੱਖ ਦਾਂਗੇ, ਸਮਾਨ ਰੱਖ ਦਾਂਗੇ। ਕੰਟੇਨਰ ਤਾਂ ਵਿਚਾ ਰੈਕ 'ਚ ਹੀ ਹੁੰਦੇ ਆ, ਬਸ ਇਹਦੇ ਉੱਪਰ ਦੋ ਆਹ ਹੁੰਦੇ ਕੰਟੇਨਰ ਵੱਡੇ, ਅਤੇ ਬਸ ਇੱਕ ਨੂਣਦਾਨੀ ਹੁੰਦੀ ਉੱਧਰ ਪਈ, ਹੋਰ ਕੁਛ ਨਹੀਂ ਹੁੰਦਾ। ਬਸ ਚਾਰਜਰ ਵਗੈਰਾ ਰੱਖ ਦਿੰਦੇ ਆਪਾਂ। ਅਤੇ ਬਸ ਇੱਥੇ ਮੈਂ ਸੈਟਿੰਗ ਕਰਕੇ ਰੱਖ ਦੂੰਗੀ ਅਤੇ ਆਪਣਾ ਕਲੀਨ ਹੋ ਜਾਊਗਾ ਰੈਕ ਸਾਰਾ। ਡੱਬੇ ਦਾ ਜੀ ਸਾਫ਼ ਹੀ ਸੀ, ਵਿੱਚ ਜਿਹੜੇ ਉੱਪਰ ਉੱਪਰ ਸੀ ਗੰਦ ਪਿਆ ਉਹੀ ਮੈਂ ਸਾਫ਼ ਕੀਤਾ ਸੀ। ਮੈਂ ਕਿਹਾ ਵਿਚਲੇ ਫਿਰ ਕਰਾਂਗੇ ਕਿਸੇ ਦਿਨ, ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰਾਂਗੇ ਆਪਾਂ ਰਸੋਈ ਦੀ, ਫਿਰ ਦਿਖਾਵਾਂਗੇ ਤੁਹਾਨੂੰ। ਅਤੇ ਇੱਥੇ ਬਸ ਮੈਂ ਸਾਫ਼ ਕਰਕੇ ਹੈ ਨਾ ਫਿਰ ਮੈਂ ਉੱਪਰ ਦੇਖ ਰਹੀ ਸੀ, ਮੈਂ ਕਿਹਾ ਕਿੰਨਾ ਕੁ ਵੀ ਉਹ ਆ ਰੇਤਾ ਰੂਤਾ। ਮੈਂ ਕਾਪੀ ਕਰਤੇ ਸੀ ਇਕੱਲੇ ਸਾਫ਼ ਉੱਪਰੋਂ, ਅਤੇ ਕਿਉਂਕਿ ਇਹ ਜਿਹੜੇ ਕੱਪੜੇ ਵਿਛਾਏ ਆ ਹੈ ਨਾ ਸੈਲਫ ਦੇ ਉੱਪਰ, ਇਹ ਵੀ ਬਹੁਤ ਗੰਦੇ ਸੀ। ਮੈਂ ਫਿਰ ਜ਼ਿਆਦਾ ਛੇੜਿਆ ਨਹੀਂ, ਮੈਂ ਕਿਹਾ ਕੰਮ ਜ਼ਿਆਦਾ ਵੱਧ ਜੂ, ਇੱਕ ਲਾਈਟ ਹੈ ਨਹੀਂ ਸੀ। ਫਿਰ ਮੈਂ ਕਿਹਾ ਪਾਣੀ ਦਾ ਪਤਾ ਨਹੀਂ ਕਿੰਨਾ ਕੁ ਕਿੰਨਾ ਕੁ ਨਹੀਂ, ਵੀ ਫੇਰ ਹੀ ਕਿਸੇ ਦਿਨ ਕਰਾਂਗੇ ਆਪਾਂ ਸਾਫ਼ ਸਫਾਈ। ਫਿਰ ਉੱਧਰੋਂ ਕਰਕੇ ਮੈਂ ਇੱਧਰ ਆ ਗਈ ਸੀ। ਇੱਧਰ ਹੈ ਨਾ ਮੈਂ ਇਹਦੇ ਵਿੱਚੋਂ ਬਾਰੀ ਦੇ ਵਿੱਚ ਸਾਰਾ ਸਮਾਨ ਥੱਲੇ ਲਾ ਲਿਆ। ਥੱਲੇ ਲਾ ਕੇ ਅਤੇ ਫਿਰ ਇਹਨੂੰ ਆਪਾਂ ਜਿਹੜੇ ਅਖਬਾਰ ਆ ਉਹ ਲਾਹ ਕੇ ਸੁੱਟ ਦਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਵਿਛਾ ਦਾਂਗੇ। ਅਤੇ ਆਹ ਦੇਖੋ ਜੀ ਕਿੰਨੀ ਮਿੱਟੀ, ਕਾਲੇ ਹੋ ਗਏ ਸੀ ਜਮੀ। ਆਹ ਦੇਖੋ ਕਾਲੇ ਕਾਲੇ ਹੋ ਗਏ ਸੀ ਅਖਬਾਰ ਵੀ, ਬਹੁਤ ਬੁਰਾ ਹਾਲ ਸੀ। ਅਤੇ ਬਸ ਫਿਰ ਮੈਂ ਇੱਥੋਂ ਜਾਲੇ ਜਿਹੇ ਲਾਹੁਣ ਲੱਗ ਗਈ ਸੀ। ਮੈਂ ਕਿਹਾ ਜਾਲੇ ਲਾਹ ਦਾਂ ਵਿੱਚੋਂ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਹੈ ਨਾ ਫਿਰ ਆਪਾਂ ਇਹਦੇ ਉੱਤੇ ਸਮਾਨ ਸਮੂਨ ਪਾਵਾਂਗੇ।
ਤੇ ਇੱਥੇ ਮੈਂ ਹਨਾ ਸਾਰਾ ਕੁਝ ਸਾਫ਼ ਕਰਕੇ ਇੱਧਰ ਵੀ ਫਿਰ ਮੈਂ ਕਿਹਾ ਥੱਲੋਂ ਵੀ ਕਰ ਦਿੰਦੀ ਹਾਂ ਇਹ ਪੀਪੇ ਵਗੈਰਾ ਸਾਫ਼। ਤੇ ਇੱਥੇ ਮੈਂ ਹਨਾ ਜਾਲੇ ਜੂਲੇ ਲਾ ਕੇ ਫਿਰ ਮੈਂ ਇੱਥੋਂ ਚੰਗੀ ਤਰ੍ਹਾਂ ਇੱਟਾਂ ਪਾਸੇ ਕਰਕੇ ਮੈਂ ਝਾੜੂ ਲਾ ਲੂੰਗੀ। ਝਾੜੂ ਲਾ ਕੇ ਫਿਰ ਆਪਾਂ ਹਨਾ ਇੱਟਾਂ ਸਹੀ ਕਰਕੇ ਰੱਖ ਕੇ ਉੱਪਰ ਇਹਦੇ ਫੱਟਾ ਰੱਖ ਦਾਂਗੇ ਜਿਵੇਂ ਰੱਖਿਆ ਹੋਇਆ ਸੀ। ਤੇ ਬਸ ਇੱਥੇ ਮੈਂ ਝਾੜੂ ਲਾਈ ਜਾਂਦੀ ਸੀ, ਮੈਂ ਕਿਹਾ ਚੰਗੀ ਤਰ੍ਹਾਂ ਲਾਈ ਦੇਵਾਂ। ਤੇ ਕਿਉਂਕਿ ਹਨਾ ਜੀ ਸਫਾਈ ਦੇਖ, ਗੰਦ ਦੇਖ ਕੇ ਫਿਰ ਰਿਹਾ ਨਹੀਂ ਜਾਂਦਾ, ਬਸ ਵੀ ਐਂ ਜੀ ਕਰਦਾ ਵੀ ਇੱਥੋਂ ਵੀ ਕਰ ਲਈਏ, ਇੱਥੋਂ ਵੀ। ਤੇ ਕਿੰਨੀ ਮਿੱਟੀ ਹੈ ਦੇਖੋ ਜੀ, ਐਂ ਲੱਗਦਾ ਜਿਵੇਂ ਸਾਲ ਭਰ ਦੀ ਮਿ- ਮਿੱਟੀ ਪਈ ਹੁੰਦੀ ਹੈ ਉੱਪਰ ਸਮਾਨ ਦੇ। ਤੇ ਪੀਪੇ ਵੀ ਦੇਖੋ ਕਿੰਨਾ ਰੇਤੇ ਨਾਲ ਚਮਕਦੇ ਆ। ਮੈਂ ਇਹਨੂੰ ਸਾਫ਼ ਕਰਕੇ ਤੇ ਫਿਰ ਇਹਨੂੰ ਹਨਾ ਫੱਟੇ ਨੂੰ ਰੱਖ ਦਾਂਗੇ ਥਾਂ ਤੇ। ਤੇ ਬਸ ਇਹਨੂੰ ਫਿਰ ਮੈਂ ਇਹਦੇ ਉੱਤੇ ਕੱਪੜਾ ਫੇਰ ਲੂੰਗੀ ਚੰਗੀ ਤਰ੍ਹਾਂ, ਫੇਰ ਕੇ ਕੱਪੜਾ ਤੇ ਫਿਰ ਆਪਾਂ ਸਮਾਨ ਸਾਫ਼ ਕਰ ਕਰਕੇ ਹਨਾ ਰੱਖੀ ਜਾਵਾਂਗੇ ਇਹਦੇ ਉੱਤੇ ਫੱਟੇ ਤੇ। ਤੇ ਇੰਨੀ ਜ਼ਿਆਦਾ ਹਨੇਰੀ ਆਈ ਨਾ ਜੀ, ਬਹੁਤ ਜ਼ਿਆਦਾ, ਬਸ ਪਤਾ ਹੀ ਨਹੀਂ ਲੱਗਿਆ ਕਿੱਧਰੋਂ ਆ ਗਈ ਹਨੇਰੀ ਚੜ੍ਹ ਕੇ। ਮੀਂਹ ਤਾਂ ਘੱਟ ਸੀ ਤੇ ਹਨੇਰੀ ਬਾਹਲੀ ਸੀ, ਝੱਖੜ ਹੀ ਸੀ ਇੱਕ ਹਿਸਾਬ ਦਾ। ਤੇ ਬਸ ਮੈਂ ਮਸ਼ੀਨ ਸਾਫ਼ ਕਰਦੀ ਸੀ ਆਹ ਸਾਗ ਚੀਰਨ ਵਾਲੀ, ਤੇ ਇਹਨੂੰ ਸਾਫ਼ ਕਰਕੇ ਆਪਾਂ ਰੱਖ ਦਾਂਗੇ ਇਹਦੇ ਥਾਂ ਦੇ ਉੱਤੇ। ਤੇ ਬਸ ਹਨਾ ਇਹਨੂੰ ਰੱਖ ਕੇ ਫਿਰ ਆਪਾਂ ਪੀਪੇ ਸਾਫ਼ ਕਰ ਦਾਂਗੇ। ਤੇ ਬਸ ਇੱਥੇ ਮੈਂ ਹਨਾ ਪੀਪੇ ਰੱਖਤੇ ਸੀ, ਹੁਣ ਮੈਂ ਇਹ ਕੈਨੀ ਰੱਖ ਲੂੰਗੀ ਤੇਲ ਵਾਲੀ। ਤੇ ਬਸ ਹਨਾ ਆਹ ਵਿੱਚ ਖੰਡ ਆਪਣੇ ਪੀਪੀ ਦੇ ਵਿੱਚ, ਇਹਨੂੰ ਵੀ ਸਾਫ਼ ਕਰਕੇ ਆਪਾਂ ਰੱਖ ਦਾਂਗੇ ਇਹਦੇ ਥਾਂ ਤੇ। ਤੇ ਮੈਨੂੰ ਐਂ ਸੀ, ਮੈਂ ਕਿਹਾ ਹਨਾ ਇਹ 'ਚ ਕੀੜੀਆਂ ਵਗੈਰਾ ਨਾ ਚੜ੍ਹ ਜਾਣ, ਫਿਰ ਮੈਂ ਲਛਮਣ ਰੇਖਾ ਸਾਰੇ ਖਿੱਚਤੀ ਸੀ। ਬਸ ਇੱਥੇ ਸਾਫ਼ ਕਰਤਾ ਆਪਾਂ ਸਾਰਾ ਹਨਾ, ਬਸ ਝਾੜੂ ਰਹਿ ਗਿਆ ਸੀ ਆਪਣਾ। ਤੇ ਸਲਫ ਵੀ ਮੈਂ ਕਰਤੀ ਸੀ ਉੱਪਰੋਂ ਸਾਫ਼। ਫਿਰ ਮੈਂ ਇੱਧਰ ਦੇਖਿਆ, ਇੱਧਰ ਵੀ ਜਾਲੇ ਜਾਲੇ ਲੱਗੇ ਪਏ ਸੀ ਸਿੰਕ ਹੇਠਾਂ। ਫਿਰ ਮੈਂ ਕਿਹਾ ਚੱਲ ਇੱਥੇ ਵੀ ਬੋਕਰ ਮਾਰ ਹੀ ਦਿੰਦੀ ਲੱਗਦੇ ਹੱਥ। ਤੇ ਇੱਥੇ ਵੀ ਫਿਰ ਮੈਂ ਬਸ ਹਨਾ ਬੋਕਰ ਨਾਲ ਜਾਲੇ ਲਾ ਕੇ ਚੰਗੀ ਤਰ੍ਹਾਂ ਤੇ ਇਹਨੂੰ ਸਾਫ਼ ਕਰਕੇ ਤੇ ਫਿਰ ਇੱਥੇ ਆਪਾਂ ਹਨਾ ਪਤੀਲੇ ਵਗੈਰਾ ਰੱਖਤੇ ਸੀ ਸਾਫ਼ ਕਰਕੇ। ਤੇ ਫਿਰ ਮੈਂ ਝਾੜੂ ਕੱਢਣ ਲੱਗ ਗਈ ਸੀ, ਮੈਂ ਕਿਹਾ ਚੱਲ ਝਾੜੂ ਨਾਲ ਦੀ ਨਾਲ ਲਾ ਦਾਂ। ਬਸ ਇਹਨੂੰ ਹਨਾ ਹੁਣ ਆਪਾਂ ਸਮਾਨ ਪਾਸੇ ਕਰ ਕਰਕੇ ਤੇ ਆਹ ਬੋਰੀ ਹਨਾ ਆਟੇ ਵਾਲੀ ਸੀ, ਇਹਦੇ ਉੱਤੇ ਵੀ ਰੇਤਾ ਹੀ ਰੇਤਾ ਹੋ ਗਿਆ ਸੀ, ਉਹਨੂੰ ਮੈਂ ਝਾੜੀ ਜਾਂਦੀ ਸੀ। ਤੇ ਬਸ ਹਨਾ ਆਪਾਂ ਸਮਾਨ ਪਾਸੇ ਕਰਕੇ ਸਾਰੇ ਲਾ ਦਾਂਗੇ ਝਾੜੂ ਤੇ ਆਪਣੀ ਰਸੋਈ ਹੋ ਜਾਊਗੀ ਕਲੀਨ।
ਤੇ ਇੱਥੇ ਬਸ ਮੈਂ ਨਾ ਸਿਲੰਡਰ ਪਰਾਂ ਕਰਕੇ ਫਿਰ ਮੈਂ ਇੱਥੇ ਵੀ ਲਾਉਂਦੀ ਸੀ ਝਾੜੂ। ਮੈਂ ਕਿਹਾ ਪਿੱਛੋਂ ਫਰਿੱਜ ਥੱਲੋਂ ਵੀ ਮੈਂ ਕੱਢ ਲੂੰਗੀ ਚੰਗੀ ਤਰ੍ਹਾਂ ਕੂੜਾ। ਫਿਰ ਮੈਂ ਇਹਨੂੰ ਸਹੀ ਕਰਕੇ ਰੱਖ ਕੇ ਬਸ ਫਿਰ ਮੈਂ ਹੈ ਨਾ ਸੈਟਿੰਗ ਜਿਹੀ ਨਹੀਂ ਬਣਦੀ ਸੀ, ਫਿਰ ਮੈਂ ਸਹੀ ਰੱਖਿਆ। ਰੱਖ ਕੇ ਅਤੇ ਫਿਰ ਮੈਂ ਚੰਗੀ ਤਰ੍ਹਾਂ ਹੁਣ ਝਾੜੂ ਲਾਉਂਗੀ। ਅਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਜੀ ਕਿੰਨਾ ਕਿੰਨਾ ਦੇ ਹਨੇਰੀ ਆਈ ਅਤੇ ਮੀਂਹ ਆਇਆ, ਕਿੰਨੀ ਕੁ ਹਨੇਰੀ ਆਈ ਅਤੇ ਕੀ ਕੀ ਨੁਕਸਾਨ ਹੋਇਆ, ਕੀ ਕੀ ਨਹੀਂ ਹੋਇਆ। ਅਤੇ ਹੈ ਨਾ ਬਹੁਤ ਜ਼ਿਆਦਾ ਯਾਨੀ ਕਿ ਲੋਕਾਂ ਦਾ ਨੁਕਸਾਨ ਵੀ ਹੋਇਆ ਅਤੇ ਕਈਆਂ ਦਾ ਤਾਂ ਵਾਈਫਾਈ ਦੇ ਹੈ ਨਾ ਵੀ ਜਿਹੜੇ ਬੋਕਸ ਹੁੰਦੇ ਉਹ ਵੀ ਟੁੱਟ ਗਏ ਸੀ। ਅਤੇ ਜਾਣੀ ਕਿ ਝੱਖੜ ਬਹੁਤ ਸੀ ਹੈ ਨਾ, ਲਾਈਟ ਵੀ ਸਾਡੇ ਤਾਂ ਦੂਜੇ ਦਿਨ ਜਾ ਕੇ ਆਈ ਅਤੇ ਇੰਨੀ ਜ਼ਿਆਦਾ ਹਨੇਰੀ ਸੀ, ਬਹੁਤ ਜ਼ਿਆਦਾ। ਅਤੇ ਦੇਖੋ ਜੀ ਕਿੰਨਾ ਕੂੜਾ ਕੱਢਿਆ ਮੈਂ, ਜਿਵੇਂ ਆ ਨਾ ਆਪਾਂ ਸਾਲ ਬਾਅਦ ਕੱਢਦੇ ਹਾਂ ਦੀਵਾਲੀ ਵੇਲੇ ਸਾਫ਼ ਸਫਾਈ ਕਰਕੇ, ਉਵੇਂ ਕੂੜਾ ਨਿਕਲਿਆ। ਅਤੇ ਫਿਰ ਮੈਂ ਇੱਥੋਂ ਹੀ ਚੱਕਤਾ ਕੂੜਾ, ਮੈਂ ਕਿਹਾ ਬਾਹਰ ਨਹੀਂ ਕੱਢਦੀ, ਬਾਹਰ ਫਿਰ ਗਿੱਲਾ ਜਿਹਾ ਸੀ ਥਾਂ, ਮੈਂ ਕਿਹਾ ਫਿਰ ਐਵੇਂ ਗਿੱਲਾ ਜਿਹਾ ਹੋ ਜੂ, ਮੈਂ ਕਿਹਾ ਇੱਥੇ ਚੱਕ ਦਿੰਦੀ ਹਾਂ, ਬਸ ਇੱਥੇ ਚੱਕਤਾ ਮੈਂ ਕੂੜਾ ਅਤੇ ਸਾਫ਼ ਹੋ ਗਈ ਆਪਣੀ ਰਸੋਈ। ਅਤੇ ਬਸ ਹੈ ਨਾ ਆਏਂ ਆ ਜੀ, ਰਲ ਮਿਲ ਕੇ ਸਾਰਿਆਂ ਨੇ ਚੱਲ ਸਾਫ਼ ਸਫਾਈ ਕਰ ਲਈ ਸੀ। ਫਿਰ ਮੈਂ ਇੱਧਰ ਆ ਗਈ ਸੀ ਦੂਸਰੇ ਰੂਮ ਦੇ ਵਿੱਚ ਪੇਟੀਆਂ 'ਚ, ਇੱਥੇ ਵੀ ਲਛਮਣ ਰੇਖਾ ਮੈਂ ਖਿੱਚਣ ਲੱਗ ਗਈ ਕਾਊਂਟਰ ਦੇ ਉੱਪਰ ਸਾਰੇ ਚਾਰ ਚੁਫੇਰੇ, ਕੀੜੀਆਂ ਬਹੁਤ ਜ਼ਿਆਦਾ ਸੀ ਤਾਂ ਕਰਕੇ। ਅਤੇ ਇੱਧਰ ਫਿਰ ਮੈਂ ਹੈ ਨਾ ਆਲੂ ਵਾਲੀ ਟੋਕਰੀ ਇੱਧਰ ਸਾਈਡ 'ਤੇ ਕਰਕੇ ਅਤੇ ਬਸ ਇੱਥੇ ਝਾੜੂ ਲਾਉਂਗੀ। ਅਤੇ ਮੈਂ ਕਿਹਾ ਇੱਥੋਂ ਵੀ ਕੱਢ ਮੈਂ ਆਲੂ ਜਿਹੇ ਦੇਖਦੀ ਸੀ, ਮੈਂ ਕਿਹਾ ਕੋਈ ਗਲਿਆ ਤਾਂ ਨਹੀਂ ਹੈਗਾ। ਅਤੇ ਬਸ ਇੱਥੇ ਆਪਾਂ ਝਾੜੂ ਕੱਢ ਦਾਂਗੇ ਚੰਗੀ ਤਰ੍ਹਾਂ ਸਾਰਾ, ਪੇਟੀ ਥੱਲੋਂ ਕੱਢ ਕੇ ਰੇਤਾ, ਫਿਰ ਇੱਥੇ ਟੋਕਰੇ ਰੱਖ ਦਾਂਗੇ ਆਲੂ ਵਾਲਾ ਅਤੇ ਇੱਕ ਖਾਲੀ ਆ, ਇਹਨੂੰ ਸੈੱਟ ਕਰਕੇ ਰੱਖ ਦਾਂਗੇ। ਅਤੇ ਇੰਨੀ ਜ਼ਿਆਦਾ ਕਾਲਸ ਸੀ ਨਾ, ਪੁੱਛੋ ਹੀ ਨਾ, ਬਸ ਬੁਰਾ ਹਾਲ ਹੋਇਆ ਪਿਆ ਸੀ।
ਤੇ ਇੱਥੇ ਬਸ ਮੈਂ ਝਾੜੂ ਲਾ ਦੂੰਗੀ ਇੱਧਰੋਂ ਵੀ ਹਨਾ। ਤੇ ਅਸੀਂ ਨਾ ਬਸ ਹੈ ਰੋਟੀ ਤਾਂ ਹਜੇ ਆਟਾ ਵੀ ਨਹੀਂ ਗੁੰਨਿਆ ਸੀ ਜਦੋਂ ਹਨੇਰੀ ਆਈ, ਤੇ ਆਟਾ ਤਾਂ ਹਜੇ ਬਸ ਅਸੀਂ ਗੁੰਨਣ ਲੱਗੀ ਸੀ ਮੈਂ। ਮੈਂ ਕਿਹਾ ਚੱਲ ਮੈਂ ਬਾਹਰ ਹੀ ਲਾ ਲੂੰਗੀ ਚੁੱਲ੍ਹੇ 'ਤੇ ਰੋਟੀ, ਤੇ ਮੈਂ ਹਜੇ ਆਟਾ ਗੁੰਨਣ ਦੀ ਸਲਾਈ ਕਰਦੀ ਸੀ ਤੇ ਬਸ ਇੱਕੋ ਦਮ ਹੀ ਚੜ੍ਹ ਕੇ ਆ ਗਈ। ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਹਨੇਰੀ ਚੜ੍ਹੀ ਹੁੰਦੀ ਹੈ ਵੀ ਬਾਰੀ ਬੂਰੀ ਲਾ ਦੇ ਰਸੋਈ ਦੀ, ਤੇ ਬਸ ਉਹਨੇ ਲਾਈ। ਅਸੀਂ ਬਾਹਰੋਂ ਬਸ ਸਮਾਨ ਚੱਕਿਆ ਇੱਕ ਦੋ, ਤੇ ਬਸ ਉਹਦੀ ਚੜ੍ਹਿਆ ਹੀ ਹਨੇਰੀ ਤਾਂ ਇੰਨੀ ਜ਼ਿਆਦਾ ਸੀ, ਬਸ ਬਹੁਤ ਬੁਰਾ ਹਾਲ ਸੀ। ਤੇ ਬਸ ਇੱਥੇ ਮੈਂ ਝਾੜੂ ਲਾ ਦੂੰਗੀ, ਫਿਰ ਸੁਨੇਹਾ ਆਪੇ ਹਨਾ ਪੋਚੇ ਵਗੈਰਾ ਲਾ ਦੂਗੀ ਸਾਰੇ। ਇੱਥੇ ਆਪਾਂ ਕੂੜਾ ਸਾਰਾ ਕੱਢੀ ਜਾਂਦੇ ਹਾਂ। ਤੇ ਡਸਟਿੰਗ ਉਹਨੇ ਸਾਰੇ ਕਰਤੀ ਸੀ ਕਮਰੇ ਦੀ। ਮੈਂ ਕਿਹਾ ਚੱਲ ਤੂੰ ਡਸਟਿੰਗ ਕਰ ਦੇ, ਮੈਂ ਝਾੜੂ ਵਗੈਰਾ ਲਾ ਦੂੰ। ਫਿਰ ਉਹਨੇ ਪੇਟੀਆਂ ਦੇ ਕੱਪੜੇ ਵਗੈਰਾ ਸਾਰੇ ਲਾਹ ਕੇ ਸਾਫ਼ ਕੀਤੇ। ਹਜੇ ਅਸੀਂ ਪਰਸੋਂ ਚੌਥੇ ਸਾਫ਼ ਕਰਕੇ ਹਟੇ ਸੀ ਸਾਰੇ ਦੋਨੋਂ ਰੂਮ ਚੰਗੀ ਤਰ੍ਹਾਂ ਕਲੀਨ ਕੀਤੇ ਸੀ ਸਾਰੇ ਹਨਾ, ਝਾੜ ਝੜਈਆ ਕੀਤਾ ਸੀ। ਤੇ ਬਸ ਹਨੇਰੀਆਂ ਦਾ ਜੀ ਹੁਣ ਆਈ ਆ, ਬਸ ਤੀਜੇ ਚੌਥੇ ਦਿਨ ਹਨੇਰੀ ਆਈ ਰਿਹਾ ਕਰੂਗੀ। ਮੀਂਹ ਤਾਂ ਘੱਟ ਹੀ ਆਇਆ ਕਰਨਗੇ, ਹਨੇਰੀਆਂ ਜ਼ਿਆਦਾ ਆਇਆ ਕਰਨਗੀਆਂ, ਤੇ ਬਸ ਪਤਾ ਹੀ ਹੈ ਤੁਹਾਨੂੰ ਹਨਾ। ਤੇ ਬਸ ਇਹ ਹੁਣ ਇੱਧਰਲੇ ਰੂਮ ਦੇ ਵਿੱਚ ਲੱਗ ਗਈ ਸੀ ਮੈਂ, ਉਦੋਂ ਨੂੰ ਰਸੋਈ 'ਚ ਝਾੜੂ ਲਾ ਲਾ ਕੇ ਹਟੀ ਸੀ, ਕਮਰੇ 'ਚ ਲਾਉਂਦੀ ਸੀ। ਇਹ ਕਹਿੰਦੀ ਚੱਲ ਮੈਂ ਇੱਧਰ ਕਰ ਦਿੰਦੀ ਡਸਟਿੰਗ, ਤੇ ਇਹ ਕਹਿੰਦੀ ਮੈਂ ਇੱਧਰ ਆਪੇ ਝਾੜੂ ਲਾ ਦੂੰਗੀ। ਫਿਰ ਮੈਂ ਬਾਹਰ ਲਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਮੈਂ ਵਿਹੜੇ 'ਚ ਲਾ ਦਿੰਦੀ ਜਿੰਨਾ ਕੁ ਮੈਥੋਂ ਲੱਗਿਆ, ਤੇ ਬਸ ਇਹ ਇੱਧਰੋਂ ਕਰ ਦੂਗੀ ਸਾਫ਼ ਸਫਾਈ ਤੇ ਮੈਂ ਬਾਹਰ ਲਾ ਲੂੰਗੀ ਵਿਹੜੇ 'ਚ ਝਾੜੂ। ਤੇ ਬਸ ਰਲ ਮਿਲ ਕੇ ਸਾਰਿਆਂ ਨੇ ਕੰਮ ਕਰ ਲਿਆ ਸੀ ਅਸੀਂ। ਤੇ ਇੱਥੇ ਮੈਂ ਬਾਹਰ ਝਾੜੂ ਲਾਉਣ ਲੱਗ ਗਈ ਸੀ ਹਨਾ, ਮੈਂ ਕਿਹਾ ਚੱਲ ਬਾਹਰ ਲਾ ਦਿੰਦੀ ਹਾਂ। ਤੇ ਸਾਡੇ ਇਸ ਚੈਨਲ 'ਤੇ ਜੇ ਕੋਈ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਤੇ ਲਾਈਕ ਕਰਿਆ ਕਰੋ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗਦੀ ਹੈ ਤਾਂ। ਤੇ ਅਸੀਂ ਵੀ ਹਨਾ ਸਾਰੇ ਹਨਾ ਹੌਲੀ ਹੌਲੀ ਜਦੋਂ ਆਪਾਂ ਚੈਨਲ ਬਣਾਉਂਦੇ ਹਾਂ ਤੇ ਹੌਲੀ ਹੌਲੀ ਸ਼ੁਰੂਆਤ ਨਾਲ ਹਨਾ ਸਬਸਕ੍ਰਾਈਬਰ ਵੱਧਦੇ ਆ, ਤੇ ਸਾਰੇ ਹਨਾ ਵੀ ਆਪਾਂ ਨੂੰ ਸਾਥ ਮਿਲਦਾ। ਇੱਕੋ ਦਮ ਤਾਂ ਕਹਿੰਦੇ ਹੁੰਦੇ ਆ ਹਨਾ ਕੋਈ ਚੀਜ਼ ਨਹੀਂ ਜੁੜਦੀ ਹੈਗੀ, ਤੇ ਬਸ ਹੌਲੀ ਹੌਲੀ ਹਨਾ ਆਪਣੇ ਵੀ ਚੱਲ ਉਹ ਹੋ ਜਾਊਗਾ ਮਾੜਾ ਮੋਟਾ ਹਨਾ ਚੱਲਣ ਲੱਗ ਜੂ ਚੱਲਣ। ਤੇ ਬਸ ਹਨਾ ਇੱਥੇ ਹਨਾ ਅਸੀਂ ਸਾਫ਼ ਸਫਾਈ ਕਰਦੇ ਸੀ, ਤੇ ਕਹਿੰਦੀ ਮੈਂ ਵੀ ਅੰਦਰ ਪੋਚੇ ਵਗੈਰਾ ਇਹਨੇ ਲਾਤੇ ਸੀ, ਤੇ ਅਸੀਂ ਗੱਲਾਂ ਕਰਦੇ ਸੀ। ਮੈਂ ਕਿਹਾ, ਕਹਿੰਦੀ ਕਿੰਨਾ ਕੁ ਰਹਿ ਗਿਆ? ਮੈਂ ਕਿਹਾ ਵੀ ਬਸ ਰਹਿੰਦਾ ਹੈ ਤੇ ਵਿਹੜਾ, ਇਹਨੇ ਪੋਚੇ ਵਗੈਰਾ ਲਾਤੇ ਆ, ਦੇਖੋ ਜੀ ਕਲੀਨ ਕਰਤੇ ਸੀ ਰੂਮ, ਤੇ ਬਾਹਰ ਹੀ ਰਹਿੰਦਾ ਸੀ ਖਲਾਰਾ ਪਿਆ ਜਿਹੜਾ ਹਨਾ। ਕੱਪੜੇ ਵੀ ਇੰਨੇ ਢੇਰ ਲੱਗੇ ਪਏ ਆ ਦੋ ਤਿੰਨ ਦਿਨਾਂ ਦੇ ਧੋਣ ਵਾਲੇ, ਤੇ ਉਹ ਵੀ ਧੋਣ ਵਾਲੇ ਸੀ। ਮੈਂ ਕਿਹਾ ਲਾਈਟ ਆਊ ਤਾਂ ਹੀ ਧੋਵਾਂਗੇ, ਦੇਖੀ ਜਾਊਗੀ। ਮੈਂ ਕਿਹਾ ਨਹੀਂ ਤਾਂ ਮੇਨ ਮੇਨ ਜਿਹੇ ਧੋ ਲਾਂਗੇ ਫਿਰ ਹੱਥ ਨਾਲ ਹੈ ਨਾ, ਵਰਦੀ ਵਗੈਰਾ ਜਿਹੜੀ ਹੋਊਗੀ। ਤੇ ਬਸ ਹੁਣ ਰਸੋਈ ਵੀ ਹੋ ਗਈ ਸੀ ਕਲੀਨ ਇੱਥੇ, ਤੇ ਬਾਹਰ ਹੀ ਜ਼ਿਆਦਾ ਖਲਾਰਾ ਸੀ ਜੀ। ਬਾਹਰ ਤਾਂ ਸਾਨੂੰ ਦਸ ਗਿਆਰਾਂ ਵੱਜ ਗਏ ਸੀ ਕੰਮ ਕਰਦਿਆਂ ਨੂੰ, ਤੇ ਅਸੀਂ ਬਾਰਾਂ ਇੱਕ ਵਜੇ ਨਹਾਤੇ। ਆਹ ਦੇਖੋ ਕੱਪੜੇ ਦਾ ਖਲਾਰਾ ਕਿੰਨਾ ਪਿਆ, ਬਾਥਰੂਮ 'ਚੋਂ ਕੱਢ ਕੇ ਲਿਆਂਦੇ ਸੀ ਸਾਰੇ ਜਿਹੜੇ ਮਿੱਟੀ ਨਾਲ ਲਿਬੜੇ ਸੀ ਕੱਪੜੇ। ਤੇ ਬਸ ਮੈਂ ਇੱਥੇ ਨਾਲ ਨਾਲ ਕੂੜਾ ਪਾਈ ਜਾਂਦੀ ਸੀ, ਤੇ ਮੈਂ ਫਿਰ ਸੁਨੇਹਾ ਨੂੰ ਕਿਹਾ, ਮੈਂ ਕਿਹਾ ਵੀ ਬੱਠਲ 'ਚ ਪਾ ਦੇ ਕੂੜਾ ਤੇ ਬਾਕੀ ਬਾਲਟੀ 'ਚ ਪਾ ਦੀ, ਵੀ ਮੈਂ ਸਿੱਟ ਆਉਂਗੀ। ਤੇ ਤਿੰਨ ਬੱਠਲ ਮੈਂ ਕੂੜੇ ਦੇ ਸੁੱਟ ਕੇ ਆਈ ਜੀ, ਤੁਸੀਂ ਯਕੀਨ ਨਹੀਂ ਮੰਨਣਾ। ਹਜੇ ਅੱਧਾ ਸਾਡਾ ਰਹਿੰਦਾ ਥੱਲੋਂ ਵਿਹੜਾ ਸਾਫ਼ ਕਰਨ ਵਾਲਾ, ਤੇ ਮੈਂ ਕਿਹਾ ਚਲੋ ਹੱਥ ਨੇ ਕਰ ਦਾਂਗੇ ਆਪਾਂ ਸਾਫ਼, ਵੀ ਜਿੰਨਾ ਕੁ ਹੁੰਦਾ ਸੁਬਾਹ ਸੁਬਾਹ ਕਰ ਲੈਂਦੇ, ਕਿਉਂਕਿ ਧੁੱਪ ਵੀ ਚੜ੍ਹ ਗਈ ਸੀ ਬਹੁਤ ਜ਼ਿਆਦਾ। ਤੇ ਆਹ ਦੇਖੋ ਜੀ ਇੰਨੇ ਕੱਪੜੇ ਸੀ, ਫਿਰ ਮੈਂ ਇਹਨੂੰ ਚਾਦਰ ਦੇ ਵਿੱਚ ਬੰਨ੍ਹ ਕੇ ਰੱਖ ਤੇ, ਮੈਂ ਕਿਹਾ ਚੱਲ ਮੈਂ ਬੰਨ੍ਹ ਕੇ ਰੱਖ ਦਿੰਦੀ ਹਾਂ ਤੇ ਮੇਨ ਮੇਨ ਧੋ ਲਾਂਗੇ। ਫਿਰ ਮੈਂ ਬਸ ਨਾ ਆਪਦੇ ਬੇਟੇ ਦੀ ਵਰਦੀ ਧੋਤੀ, ਪੱਗ ਧੋਤੀ, ਤੇ ਬਸ ਇੱਕ ਇਹਦੇ ਡੈਡੀ ਦੀ ਪੈਂਟ ਧੋਤੀ। ਮੈਂ ਕਿਹਾ ਬਾਕੀ ਫਿਰ ਉਹ ਮੈਨੂੰ ਆ ਕੇ ਡਰਾਉਣ ਲੱਗ ਗਏ, ਕਹਿੰਦੇ ਵੀ ਲਾਈਟ ਤਾਂ ਦੋ ਤਿੰਨ ਦਿਨ ਨਹੀਂ ਆਉਣੀ। ਮੈਂ ਕਿਹਾ ਹਾਏ ਕਿਵੇਂ ਕਰਾਂਗੇ ਫਿਰ ਆਪਾਂ। ਮੈਂ ਕਿਹਾ ਚੱਲ ਦੇਖੀ ਜਾਊਗੀ ਹੈ ਨਾ, ਤੇ ਥੋੜ੍ਹੇ ਥੋੜ੍ਹੇ ਨਾਲ ਪਾਣੀ ਨਾਲ ਸਾਰ ਲਾਂਗੇ। ਤਾਂ ਤਾਂ ਜੀ ਤੇਹ ਇੰਨੀ ਲੱਗਦੀ ਸੀ ਨਾ, ਤੇ ਪਾਣੀ ਵੀ ਠੰਡਾ ਹੈ ਨਹੀਂ ਸੀ ਪੀਣ ਨੂੰ, ਕਿਉਂਕਿ ਰਾਤ ਦੀ ਲਾਈਟ ਗਈ ਸੀ ਸੱਤ ਵਜੇ ਦੀ। ਤੇ ਬਸ ਮਸਾਂ ਹੀ ਹਜੇ ਹੈ ਨਾ ਸ਼ਾਮ ਨੂੰ ਆਈ ਲਾਈਟ ਚਾਰ ਸਾਢੇ ਚਾਰ ਵਜੇ।
ਜੀ ਭਾਂਡੇ ਮਾਂਜ ਕੇ
ਉਦੋਂ ਫਿਰ ਮੈਂ ਪਹਿਲਾਂ ਸਲਾਹ ਕਰਦੀ ਸੀ ਕੱਪੜੇ ਧੋਣ ਦੀ, ਫਿਰ ਮੈਂ ਕਿਹਾ ਨਹੀਂ ਛੱਡ ਪਰਾਂ, ਮੈਂ ਕਿਹਾ ਵੀ ਆਪਾਂ ਫਿਰ ਸੁਬਾਹ ਹੀ ਧੋ ਲਾਂਗੇ, ਕਿਉਂਕਿ ਲਾਈਟ ਕਦੇ ਆਉਂਦੀ ਸੀ ਕਦੇ ਜਾਂਦੀ ਸੀ, ਟਿਕਦੀ ਨਹੀਂ ਸੀ।
ਤੇ ਮੈਂ ਨਹਾਉਣ ਚੱਲੀ ਹਾਂ, ਭਾਂਡੇ ਮਾਂਜ ਲਾਂ, ਸਰਫ ਵਗੈਰਾ ਸਾਫ਼ ਕਰਤਾ ਤੇ ਬਸ ਫਿਰ ਆਪਾਂ ਨਹਾ ਕੇ ਆਉਂਦੇ ਹਾਂ।
ਫਿਰ ਮੈਂ ਕਿਹਾ ਨਹੀਂ ਛੱਡ, ਮੈਂ ਕਿਹਾ ਕੱਲ੍ਹ ਨੂੰ ਧੋ ਲਾਂਗੇ ਸੁਬਾਹ ਸੁਬਾਹ ਜਲਦੀ ਉੱਠ ਕੇ ਮਸ਼ੀਨ ਲਾ ਦਾਂਗੇ।
ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਮੀਂਹ ਤਾਂ ਘੱਟ ਹੀ ਪਿਆ ਤੇ ਝੱਖੜ ਬਹੁਤ ਸੀ ਜ਼ਿਆਦਾ, ਬਹੁਤ ਹੀ ਜ਼ਿਆਦਾ, ਇੰਨਾ ਜ਼ਿਆਦਾ ਨਾ ਬੁਰਾ ਹਾਲ ਕਰਤਾ ਹਨੇਰੀ ਨੇ ਤਾਂ। ਦਰਖਤ ਵਗੈਰਾ ਪੱਟੇ ਗਏ ਤੇ ਆਹ ਸਾਡਾ ਤਾਂ ਕਣਕ ਵਾਲਾ ਢੋਲ ਵੀ ਉਹ ਉੱਥੇ ਜਾ ਵੜਿਆ ਸੀ ਬਾਹਰ ਵਿਹੜੇ ਤੋਂ ਅੱਗੇ, ਉੱਡ ਕੇ ਖਾਲੀ ਸੀ ਨਾ, ਬਾਹਰ ਰੱਖਿਆ ਹੋਇਆ ਸੀ, ਫਿਰ ਚੱਕ ਕੇ ਲਿਆਂਦਾ ਸੀ। ਤੇ ਮੇਰੇ ਪਾਪਾ ਦੱਸਦੇ ਸੀ ਉਹ ਜੱਤਵਾਲ ਸੀ ਹੈ ਨਾ, ਜੱਤਵਾਲ ਆਉਂਦੇ ਹੋਏ ਟਾਈਮ ਉਹਨਾਂ ਨੂੰ ਬਹੁਤ ਜ਼ਿਆਦਾ ਲੱਗ ਗਿਆ, ਦਸ ਵਜੇ ਆਏ। ਤੇ ਮੈਨੂੰ ਫੋਨ ਆਇਆ, ਕਹਿੰਦੇ ਵੀ ਰੋਟੀ ਤੁਸੀਂ ਖਾ ਲਓ ਬਣਾ ਕੇ ਤੇ ਮੈਂ ਲੇਟ ਹੋ ਜਾਊਂਗਾ ਆਉਂਦੇ ਹੋਏ। ਕਹਿੰਦੇ ਵੀ ਮੈਂ ਜੱਤਵਾਲ ਆ, ਵੀ ਉੱਥੇ ਅੱਗ ਲੱਗੀ ਪਈ ਸੀ ਹੈ ਨਾ, ਤਾਰਾਂ ਨੂੰ ਤਾਰਾਂ ਨੂੰ ਸ਼ੋਰਟ ਸਰਕਟ ਹੋਇਆ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਉੱਥੇ ਤਾਰਾਂ ਨੂੰ ਅੱਗ ਲੱਗੀ ਸੀ ਤੇ ਹਨੇਰੀ ਬਹੁਤ ਜ਼ਿਆਦਾ ਸੀ, ਇਸ ਕਰਕੇ ਉਹ ਰੁਕ ਗਏ ਸੀ। ਤੇ ਫਿਰ ਥੋੜ੍ਹਾ ਜਿਹਾ ਹੈ ਨਾ ਰੁਕਿਆ ਮੀਂਹ ਵਗੈਰਾ, ਫਿਰ ਹੈ ਨਾ ਰੁਕਿਆ ਤਾਂ ਘੱਟ ਹੀ, ਯਾਨੀ ਕਿ ਘੱਟ ਹੋ ਗਿਆ ਸੀ, ਰੁਕਿਆ ਤਾਂ ਨਹੀਂ ਸੀ, ਜ਼ਿਆਦਾ ਤੋਂ ਘੱਟ ਹੋ ਗਿਆ ਸੀ ਤੇਜ਼ ਤੋਂ, ਬਸ ਫਿਰ ਉਹ ਆ ਗਏ ਸੀ। ਤੇ ਰਾਤ ਸਾਰੀ ਰਾਤ ਬਸ ਲਾਈਟ ਨਹੀਂ ਆਈ, ਊਂ ਹਵਾ ਠੰਡੀ ਚੱਲਦੀ ਸੀ, ਫਿਰ ਅਸੀਂ ਬਾਹਰ ਖੋਲ੍ਹ ਕੇ, ਬਾਰੀਆਂ ਖੋਲ੍ਹ ਕੇ ਹੈ ਨਾ ਬਸ ਪੱਖਾ ਛੱਡ ਕੇ ਪੈ ਗਏ ਸੀ, ਕਿਉਂਕਿ ਬਾਹਰ ਤਾਂ ਮੌਸਮ ਪੈਣ ਵਾਲਾ ਹੈ ਨਹੀਂ ਸੀ, ਮੀਂਹ ਪਈ ਗਿਆ ਸਾਰੀ ਰਾਤ, ਬਸ ਕਿਣ ਮਿਣ ਜਿਹੀ ਹੋਈ ਗਈ, ਮੀਂਹ ਤਾਂ ਘੱਟ ਪਿਆ, ਹਨੇਰੀ ਵਾਲੀ ਸੀ। ਤੇ ਠੀਕ ਆ ਜੀ, ਜਦੋਂ ਬਸ ਆਪਾਂ ਹੁਣ ਭਾਂਡੇ ਵਗੈਰਾ ਮਾਂਜਦੇ ਹਾਂ, ਠੀਕ ਹੈ ਜੀ।
ਤੇ ਜੀ ਹੁਣ ਹੋ ਗਿਆ ਸ਼ਾਮ ਦਾ ਟਾਈਮ, ਪੌਣੇ ਛੇ ਦਾ ਹੋ ਗਿਆ। ਤੇ ਇੱਥੇ ਮੈਂ ਵੀਡੀਓ the and ਕਰਦੇ ਹਾਂ ਆਪਾਂ, ਹਨਾ। ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਤੇ ਮੈਂ ਇੱਥੇ ਤਰਪਾਈ ਕਰਦੀ ਸੀ ਸੁਨੇਹਾ ਦੇ ਸੂਟ ਦੀ, ਮੈਂ ਤਰਪਾਈ ਕਰਦੀ। ਤੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਜੇ ਤੁਹਾਨੂੰ ਅੱਜ ਦੀ ਵੀਡੀਓ ਸਾਨੂੰ ਪਸੰਦ ਲੱਗੀ ਹੋਵੇ ਤੁਹਾਨੂੰ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਜ਼ਰੂਰ। ਤੇ ਜਿਹੜਾ ਕੋਈ ਸਾਡੇ ਚੈਨਲ ਦੇ ਉੱਤੇ ਵੀਰ ਭੈਣ ਨਵੇਂ ਆਏ ਹੈ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੌਜ ਪਿੰਡਾਂ ਦੀ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।